SHO Phillaur ਦੇ ਜਿਹੜਾ ਭੂਸ਼ਣ ਕੁਮਾਰ ਏ, ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ।
ਮੇਰੀ ਬੇਟੀਆਂ ਨੂੰ ਵੀ SHO Bhushan Kumar ਬਹੁਤ ਵਾਰ ਫੋਨ ਕਰਦਾ ਸੀਗਾ।
ਬੀਤੇ ਦਿਨ ਹੀ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ।
ਉਹ ਗੱਲ ਤੇ ਕਰਾ ਰਿਕਸ਼ੇ ਵਾਲੇ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਇਹ ਸਵੇਰੇ 7 ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ।
ਆਹੋ, ਦੇਖ ਲਈ ਨੀ, ਆ ਜਾ ਤੂੰ ਦਵਾਈ ਲੈ ਆਂਗੇ।
ਹਾਂਜੀ।
ਹਾਂ, ਆ ਜਾ, ਆ ਜਾ, ਆ ਜਾ ਮੇਰਾ ਬੁੱਗੀ ਆ।
ਐਸਆਈ ਭੂਸ਼ਣ ਕੁਮਾਰ ਆਪਣੀ ਡਿਊਟੀ ਤੇ ਤੈਨਾਤ ਸੀ। ਉਹਨਾਂ ਨੇ ਆਪਣੀ ਮਰਿਆਦਾ ਦਾ, ਆਪਣੀ ਵਰਦੀ ਦਾ ਬਿਲਕੁਲ ਖਿਆਲ ਨਹੀਂ ਕੀਤਾ।
ਜਨਤਾ ਨਾਲ ਲੈ ਜਾਓ ਬਿਠਾ ਗੱਡੀ ਸਰਕਾਰੀ ਚ, ਉਹ ਤੋਂ ਬਾਹਰ ਨਿਕਲਿਆ ਉਹ।
ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ।
ਬਾਹਰ ਨਿਕਲਿਆ, ਬਾਹਰ ਨਿਕਲਿਆ, ਉਹ ਲੰਘਦੇ ਸੀ, ਮੈਂ ਉੱਠ ਬਿਠਾ ਲਿਆ ਬਾਹਰੋਂ। ਉੱਠ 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 ਮੇਰਾ ਬੁੱਕੇ ਸ਼ਾਬਾਸ਼।
ਹਾਂਜੀ।
ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀ।
SHO Phillaur ਦੇ ਜਿਹੜਾ ਭੂਸ਼ਣ ਕੁਮਾਰ ਏ, ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਬੀਤੇ ਦਿਨ ਹੀ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਲਾਈਨ ਹਾਜ਼ਰ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਵੀ ਸੰਗਿਆਨ ਲਿੱਤਾ ਗਿਆ ਤੇ ਐਸਆਈ ਭੂਸ਼ਣ ਕੁਮਾਰ ਨੂੰ ਜਿਹੜਾ ਤਲਬ ਕੀਤਾ ਗਿਆ। ਉਸ ਤੋਂ ਬਾਅਦ ਕੁਝ ਹੋਰ ਜਿਹੜੀਆਂ ਮਹਿਲਾਵਾਂ ਵੱਲੋਂ ਜਿਹੜੀ ਕੰਪਲੇਂਟ ਵੀ ਕੀਤੀ ਗਈ ਤੇ ਕੁਝ ਆਡੀਓ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਉੱਪਰ ਲਗਾਤਾਰ ਜਿਹੜੀਆਂ ਆ ਰਹੀਆਂ ਸਨ।
SHO Bhushan Kumar ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ SHO Bhushan Kumar ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ 15 ਅਗਸਤ ਨੂੰ SHO Bhushan Kumar ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ SHO Bhushan Kumar ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। SHO ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ। ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੋਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ 7 ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ। ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ 10 ਤੋਂ 5 ਵਜੇ ਤੱਕ ਦੀ ਜੋਬ ਕਰਦੀ ਹਾਂ।
ਫਿਰ ਉਸ ਤੋਂ ਬਾਅਦ SHO ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ। ਦਿਨ 'ਚ 10-10 20-20 ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ SHO Bhushan Kumar ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ, ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ DSP sir ਦੇ ਮੈਂ ਗਈ। ਜਦੋਂ ਮੈਂ DSP sir ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜੋ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ, ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਬੁਲਾਉਂਦੇ ਵੀ ਰਹੇ ਆ ਫਿਲੌਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਆ। ਮੇਰੀ ਬੇਟੀ ਨੂੰ ਕਹਿੰਦਾ ਰਿਹਾ, ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ 'ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ, SHO ਸਾਰੇ ਆ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ 12 ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਉਸ ਤੋਂ ਬਾਅਦ ਜਿਹੜੇ SSP ਦਿਹਾਤ ਦੇ ਨੇ, ਉਹਨਾਂ ਨੇ ਤੁਰੰਤ ਜਿਹੜੀ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਤੇ ਅੱਜ DSP Phillaur ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ 6 ਅਕਤੂਬਰ ਤੋਂ ਪਹਿਲਾਂ ਜਿਹੜੇ ਹੈ SI Bhushan Kumar ਆਪਣੀ ਡਿਊਟੀ ਤੇ ਤੈਨਾਤ ਸੀ, ਉਹਨਾਂ ਨੇ ਆਪਣੀ ਮਰਿਆਦਾ ਦਾ, ਆਪਣੀ ਵਰਦੀ ਦਾ ਬਿਲਕੁਲ ਖਿਆਲ ਨਹੀਂ ਕੀਤਾ ਤੇ ਉਸ ਮਹਿਲਾ ਦੇ ਨਾਲ ਜਿਹੜੇ ਹੈ ਅਸ਼ਲੀਲ ਗੱਲਾਂ ਕਰਦੇ ਦੀ ਇੱਕ ਵੀਡੀਓ ਵੀ ਵਾਇਰਲ ਹੋਈ, ਜਿਸ ਕਾਰਨ ਉਹਨਾਂ ਨੂੰ ਜਿਹੜਾ SI Bhushan Kumar ਦੇ ਉੱਪਰ ਜਿਹੜਾ ਮਾਮਲਾ ਵੀ ਦਰਜ ਕਰਨਾ ਪਿਆ।
ਸੋਸ਼ਲ ਮੀਡੀਆ ਤੇ SHO Phillaur SI Bhushan Kumar ਦੇ ਸੰਬੰਧ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫ਼ਤਾ 10 ਦਿਨ ਤੋਂ। ਉਸ ਸੰਬੰਧ ਵਿੱਚ ਸਾਡੇ ਮਾਨਯੋਗ SSP ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਹੁਕਮਾਂ ਅਨੁਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ, ਉਸ ਉੱਪਰ FIR number 334 ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਹੈਗੀ ਹੈ। ਇਹਦੇ ਵਿੱਚ ਅਸੀਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹ BNS ਦੀਆਂ ਧਾਰਾਵਾਂ 75 ਕਾਲਮ 1 ਲਾਈ ਗਈ ਹੈਗੀ ਆ, 67 IT act ਲਾਇਆ ਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ, ਉਹ ਵੀ ਅਸੀਂ ਐਕਟ ਲਾਇਆ ਹੈਗਾ।
ਠੀਕ ਹੈ ਸਰ।
ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ FIR ਦਰਜ ਕਰ ਲਈ ਗਈ ਹੈਗੀ ਆ।
ਜੀ।
ਇਹਦੇ ਤੇ ਜੋ ਵੀ ਇਹਦਾ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ, ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਸੀ, ਉਹਨਾਂ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਆ, ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ, ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ, ਇੱਕ ਸਿਮਰਜੀਤ ਸਿੰਮੀ ਹੈਗੀ ਆ, ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ, ਉਹਨਾਂ ਦੀਆਂ ਹੈਗੀਆਂ।
ਜੀ। ਜੀ। ਜੀ।
ਉਹਨਾਂ ਵੱਲੋਂ ਹੀ ਇਹ FIR ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ FIR ਦਰਜ ਕੀਤੀ ਗਈ ਹੈ। ਇਹਦੇ ਬਾਰੇ ਤਫਤੀਸ਼ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਹੋਈ SHO ਦੇ ਬਰਖਲਾਫ ਸਖਤੀ ਨਾਲ ਕੀਤੀ ਜਾਵੇਗੀ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਇੱਕ ਪਰਿਵਾਰ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ ਕਿ SI Bhushan Kumar ਉਹਨਾਂ ਨੂੰ ਜਿਹੜਾ ਡਰਾਉਂਦਾ ਹੈ, ਡਰਾ ਧਮਕਾ ਕੇ ਤੇ ਉਹਨਾਂ ਨੂੰ ਜਿਹੜੇ ਅਸ਼ਲੀਲ ਗੱਲਾਂ ਕਰਦੇ ਦੇ ਵੀ ਵੀਡੀਓ ਵਾਇਰਲ ਹੋਈ ਸੀ। ਉਸ ਨੂੰ ਲੈ ਕੇ ਹੀ ਜਿਹੜਾ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਮਹਿਲਾ ਸਾਹਮਣੇ ਆਉਂਦੀ ਹੈ, ਉਹਦਾ ਵੀ ਕਹਿਣਾ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਉਹਨਾਂ ਨੂੰ ਕਿਤੇ ਜਗ੍ਹਾ ਦੇ ਉੱਪਰ ਬੁਲਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਜਿਹੜਾ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਉਸੇ ਨੂੰ ਲੈ ਕੇ ਹੀ ਅੱਜ DSP Phillaur ਵੱਲੋਂ ਜਿਹੜੀ ਇਹ ਪ੍ਰੈਸ ਵਾਰਤਾ ਵੀ ਕੀਤੀ ਗਈ ਤੇ ਉਹ ਜਿਹੜੇ SI Bhushan Kumar ਹੈ, ਉਹਨਾਂ ਦੇ ਉੱਪਰ ਜਿਹੜਾ ਮਾਮਲਾ ਵੀ ਦਰਜ ਜਿਹੜਾ ਕਰ ਲਿੱਤਾ ਜਾਂਦਾ ਹੈ। ਹੁਣ ਜਿਹੜਾ SI Bhushan Kumar ਨੂੰ ਫੜਨ ਲਈ ਵੱਖ-ਵੱਖ ਟੀਮਾਂ ਵੀ ਜਿਹੜੀਆਂ ਲਗਾ ਦਿੱਤੀਆਂ ਗਈਆਂ ਹਨ। ਹੁਣ ਦੇਖਣ ਵਾਲੀ ਗੱਲ ਹੈ ਕਿ SI Bhushan Kumar ਜਿਹੜੇ ਕਹਿ ਰਹੇ ਸਨ ਕਿ ਜਿਹੜਾ ਮੇਰੇ ਉੱਪਰ ਜਿਹੜੇ ਇਲਜ਼ਾਮ ਜਿਹੜੇ ਲੱਗਦੇ ਨੇ ਉਹ ਬੇਬੁਨਿਆਦ ਹੈਗੇ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਅਸਲ ਸੱਚਾਈ ਨਿਕਲ ਕੇ ਕੀ ਸਾਹਮਣੇ ਆਉਂਦੀ ਹੈ, ਕਿਉਂਕਿ ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਕੈਮਰਾਮੈਨ ਸਾਹਿਲ ਦੇ ਨਾਲ ਮਨਵੀਰ ਸੱਭਰਵਾਲ, ਜਲੰਧਰ।